ਗਰ ਵਿਖੇ ਵਾਲਮੀਕੀ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ। ਕਾਫੀ ਅਰਸੇ ਤੋਂ ਪਿੰਡ ਪ੍ਰਵੇਸ਼ ਨਗਰ ਵਿਖੇ ਵਾਲਮੀਕੀ ਧਰਮਸ਼ਾਲਾ ਦੀ ਨਵੀਂ ਇਮਾਰਤ ਦੀ ਲੜਕੀ ਮੰਗ ਨੂੰ ਅੱਜ ਬੂਰਪਿਆ ਵਾਲਮੀਕੀ ਮਜਬੂਤ ਸਿੱਖ ਮੋਰਚਾ ਦੇ ਪ੍ਰਧਾਨ ਮਹਿੰਦਰ ਸਿੰਘ ਹਮੀਰਾ ਦੇ ਯਤਨ ਸਦਕਾ ਪ੍ਰਸ਼ਾਸਨ ਤੋਂ ਗ੍ਰਾਂਟ ਲੈ ਕੇ ਸ਼ੁੱਕਰਵਾਰ ਨੂੰ ਪਿੰਡ ਪ੍ਰਵੇਸ਼ ਨਗਰ ਵਿਖੇ ਵਾਲਮੀਕੀ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰਪੰਚ ਸਾਹਿਬ ਇਹ ਜੋ ਅੱਜ ਨੀ ਪੱਥਰ ਰੱਖ ਰਹੇ ਆ ਮਤਲਬ ਕਿਹੜਾ ਧਰਮਸ਼ਾਲਾ ਦੇ ਕਬਾਲਿਕ ਮੰਦਿਰ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾਈ ਖੁਸ਼ੀ ਦਾ ਦਿਨ ਹੈ ਜਦੋਂ ਆਪਣਾ ਬਾਲਮਿਕ ਭਾਈ ਸਾਹਿਬ ਧਰਮਸ਼ਾਲਾ ਦਾਨੀ ਪੱਥਰ ਰੱਖ ਰਹੇ ਆ ਕਿਉਂਕਿ ਇੱਥੇ ਇਹਨਾਂ ਨੂੰ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਹੈ ਬੜੀ ਪ੍ਰੋਬਲਮ ਆਉਂਦੀ ਸੀਗੀ ਇਹ ਇੱਕ ਬੜਾ ਖੁਸ਼ੀ ਦਾ ਟਾਈਮ ਹੈ ਕਿ ਆਪਣੇ ਵਿਆਹ ਸ਼ਾਦੀ ਜਾਂ ਹੋਰ ਵੀ ਕੋਈ ਪ੍ਰੋਗਰਾਮ ਜਿਹੜੇ ਇੱਥੇ ਕਰ ਲਿਆ ਕਰਨਗੇ ਸੋ ਮੈਂ ਇਨਾਂ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਪਰਮਾਤਮਾ ਕਰੇ ਸੁੱਖੀ ਸੰਧੀ ਇਹ ਜਿਹੜਾ ਕਾਰਜ ਇਹਨਾਂ ਨੇ ਫਰੇ ਚੜੇ ਤੇ ਇਨਾਂ ਸਾਰਿਆਂ ਨੂੰ ਜਿਸ ਜਿਹੜਾ ਆਪਾਂ ਇਹਨਾਂ ਬਣਾਉਣਾ ਵਾ ਧਰਮਸ਼ਾਲਾ ਸਾਰਿਆਂ ਨੂੰ ਇਹਦਾ ਲਾਭ ਹੋਵੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਰਾਂ ਦਾ ਭੈਣਾਂ ਦਾ ਜੋ ਵੀ ਆ ਜਾਇਆ ਸਾਰਿਆਂ ਦਾ ਪ੍ਰਧਾਨ ਸਾਹਿਬ ਵੀ ਆਏ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇਹੋ ਜਿਹੇ ਸਾਂਝੇ ਕਾਰਜ ਜਿਹੜੇ ਆ ਜੇ ਆਪਾਂ ਰਲ ਮਿਲ ਕੇ ਕਰੀਏ ਤੇ ਇਹ ਬਹੁਤ ਵਧੀਆ ਵੀ ਹੁੰਦੇ ਆ ਤੇ ਚੰਗੇ ਵੀ ਹੁੰਦੇ ਆ ਤੇ ਪਰਵਾਜ਼ ਨੂੰ ਜਾਂ ਸਮਾਜ ਨੂੰ ਸੇਰ ਵੀ ਮਿਲਦੀ ਆ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਇੱਕ ਸਰਪੰਚ ਸਾਹਿਬ ਇਹ ਜਿਹੜਾ ਇੱਥੇ ਜਿਹੜਾ ਕਾਰਜ ਚੱਲ ਰਿਹਾ ਹਾਂਜੀ ਇਹ ਕੋਈ ਪੰਚਾਇਤੀ ਕੋਟੇ ਦੇ ਵਿੱਚੋਂ ਇਹ ਲੱਗਦੇ ਪੈਸੇ ਜਾਂ ਕੋਈ ਗ੍ਰਾਂਟ ਗਰੋਂਡ ਆਈ ਐ ਇੰਨੇ ਜੀ ਇਹ ਦਸ ਜੇ ਆ ਵੀ ਗ੍ਰਾਂਟ ਆਈ ਆ ਇਹਨਾਂ ਨੂੰ ਸੰਤਿਆ ਸੰਤ ਬਲੋ ਸੰਤ ਇਹ ਲੋਕ ਗ੍ਰਾਂਟ ਆਈ ਆ ਇਹ ਕਾਫੀ ਚੱਲਦੀ ਆਈ ਹੋਈ ਸੀਗੀ ਜੇਨਾਂ ਗਾਮ ਨੇ ਚੱਲਿਆ ਪਰ ਹੁਣ ਆ ਮੀ ਪੈਂਦੇ ਸੀਗੇ ਮੀ ਹੁਣ ਹਟੇ ਆਤੇ ਹੁਣ ਇਹਨਾਂ ਨੇ ਸ਼ੁਰੂ ਕਰਨਾ ਵਾ ਸੋ ਮੈਂ ਹੁਣੇ ਗੱਲ ਕੀਤੀ ਸੀਗਾ ਲੱਬੇ ਨਾਲ ਕਿ ਉਹ ਕਹਿੰਦਾ ਵੀ ਉਹ ਗ੍ਰਾਂਟ ਕਹਿੰਦਾ ਵੀ ਅਸੀਂ ਜਿੰਨਾ ਤੱਕ ਤੁਹਾਡਾ ਕੰਮ ਪੂਰਾ ਨਹੀਂ ਹੁੰਦਾ ਇਹ ਗ੍ਰਾਂਟ ਜਿਹੜੀ ਆ ਤੁਸੀਂ ਲਈ ਜਾਓ ਤੇ ਕੰਮ ਕਰੀ ਜਾਓ ਸੋ ਮੈਂ ਉਹਨਾਂ ਦਾ ਵੀ ਧਨਵਾਦ ਕਾ ਦਾਵਾ ਜਨਾਨੇ ਗ੍ਰਾਂਟ ਭੇਜੀ ਆ ਇਹਦੇ ਵਿੱਚ ਕੋਈ ਪੰਚਾਇਤ ਦਾ ਵੀ ਸੰਯੋਗ ਹੋਏਗਾ ਜੀ ਪੰਚਾਇਤ ਜੀ ਜੇ ਸੰਯੋਗ ਮੰਗਣਗੇ ਜਾਂ ਲੋੜ ਹੋਊਗੀ ਜੇ ਰਹੋ ਜਾਊਗੀ ਠੀਕ ਧੰਨਵਾਦ ਆ ਹੋ ਜਲਦੀ ਆ ਜੀ ਹਾਂਜੀ ਪ੍ਰਧਾਨ ਸਾਹਿਬ ਜੀ ਅੱਜ ਤੁਸੀਂ ਪਰਵੇਜਨਗਰ ਪਹੁੰਚੇ ਆ ਭਗਵਾਨ ਵਾਲਮੀਕ ਮੰਦਰ ਤੁਹਾਡੇ ਕੀ ਵਿਚਾਰ ਹੈ ਜਿਹੜੀ ਅੱਜ ਧਰਮਸ਼ਾਲਾ ਦਾ ਨੀ ਪੱਤਰ ਹੈ ਅੱਜ ਜੋਮਪੈਂਡ ਪਰਵੇਜਨਗਰ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵਾਲਮੀਕੀ ਧਰਮਸ਼ਾਲਾ ਉਹ ਨਹੀਂ ਪੱਥਰ ਜਿਹੜਾ ਉਹ ਰੱਖਿਆ ਗਿਆ ਉਹ ਵਧੀਆ ਲੀ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਉਂਗ ਪੰਚਾਇਤ ਵੱਲੋਂ ਜੋ ਇਹ ਉਪਰਾਲਾ ਕਰਕੇ ਉਹ ਤਰ ਮਸ਼ਾਲਾ ਦੀ ਲੋੜ ਸਾੜੀ ਵਾਸਤੇ ਅੱਜ ਜਿਹੜਾ ਉਹ ਨਹੀਂ ਪੱਥਰ ਰੱਖਿਆ ਗਿਆ ਬਹੁਤ ਹੀ ਉਹ ਕਹਿੰਦੇ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਵਾਲਮੀਕੀ ਭਾਈਚਾਰੇ ਨੂੰ ਉਹ ਸਾਰੀਆਂ ਦਿਕਤਾਂ ਆ ਰਹੀਆਂ ਸੀ ਕਿਤੇ ਵਿਆਹ ਸ਼ਾਦੀਆਂ ਕੋਈ ਧਾਰਮਿਕ ਪ੍ਰੋਗਰਾਮ ਕਿਸੇ ਤਰ੍ਹਾਂ ਦਾ ਕੋ ਲੜਕੀਆਂ ਦੇ ਵਿਆਹ ਸ਼ਾਦੀਆਂ ਵਾਸਤੇ ਉਹ ਨਾਲ ਹੀ ਇੱਥੇ ਭਗਵਾਨ ਵਾਲਮੀਕ ਜੀ ਜਿਹੜਾ ਮੰਦਿਰ ਹੈ ਉਹਦੀ ਪ੍ਰੋਬਲਮ ਆ ਰਹੀ ਸੀ ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜੋ ਨਗਰ ਪੰਚਾਇਤ ਦੇ ਅਪਰਾਲੇ ਦੇ ਨਾਲ ਜੋ ਇਹ ਉਹ ਸਾਰੀ ਜਿਹੜੀ ਕੀਤੀ ਜਾ ਰਹੀ ਹੈ ਮੈਂ ਇੱਥੇ ਸਾਰੀਆਂ ਪਹੁੰਚੀਆਂ ਸੰਤਾਂ ਨੂੰ ਔਰ ਪੰਚ ਸਾਭ ਪੰਚਾਇਤ ਦੇ ਸਾਰੇ ਮੋਤਮੇਰਾ ਸਾਰਿਆਂ ਨੂੰ ਆਪਣੇ ਲੋਕਾਂ ਨੂੰ ਬਤਾਈ ਦੇਣਾ ਹੈ ਜੈ ਵਾਲਮੀਕੀ ਪਰਮਾਤਮਾ